ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਵੀਰ ਗੁਰਪ੍ਰੀਤ ਦੇ ਕੋਲੇ ਆਏ ਆ ਦੋਸਤੋ। ਠੀਕ ਆ, ਸ਼ਹੀਦ ਬਰਵਾਲਾ ਚੀਮਾ ਥੋੜੀ ਦੂਰੀ ਤੇ ਜਿਹੜੇ ਪਿੰਡ ਆ ਦੋਸਤੋ, ਤੇ ਧਗਾਣਾ ਪਿੰਡ ਬਿਲਕੁਲ ਨਾਲ ਲੱਗਦਾ ਹੈਗਾ। ਤੇ ਘਰਿਆਲੇ ਤੁਸੀਂ ਖਾਸ ਵਿਜ਼ਿਟ ਕਰਨੀ ਆ। ਨੰਬਰ ਵੀਰ ਗੁਰਪ੍ਰੀਤ ਦੇ ਆਪਾਂ ਹਰ ਵਾਰ ਦੀ ਤਰ੍ਹਾਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦੇਣੇ ਆ। ਅੱਜ ਦੋਸਤੋ ਜਿਹੜੀ ਵੀਡੀਓ ਆਪਾਂ ਬਣਾ ਰਹੇ ਆ, ਇੱਕ ਤੁਹਾਨੂੰ ਨੀਲੀ ਰਾਵੀ ਦੀ ਮੱਝ ਦਿਖਾ ਦਾਂਗੇ, ਇੱਕ ਵਹਿੜ ਦਿਖਾਵਾਂਗੇ ਦੋਸਤੋ। ਪਸ਼ੂ ਦੋਨੇ ਜਿਹੜੇ ਆ ਸੂਏ ਸਵਾਏ ਨੇ। ਤਸੱਲੀ ਤੁਸੀਂ ਮਿਲਕ ਬੌਲੇ ਦੇ ਵਿੱਚ ਹੋਵੇ ਤਾਂ ਤੁਸੀਂ ਚਵਾਈ ਦੋ ਟਾਈਮ ਦੀ ਕਰਕੇ ਤਸੱਲੀ ਕਰ ਸਕਦੇ ਜੀ। ਅੱਜ 26 ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ ਜੀ, ਸ਼ਾਮ ਦਾ ਸਮਾਂ ਹੈਗਾ, ਕੋਈ 3:41 ਮੋਬਾਈਲ ਸਕਰੀਨ ਤੇ ਜਿਹੜਾ ਦੋਸਤੋ ਟਾਈਮ ਸਮਾਂ ਹੋ ਰਿਹਾ। ਆਓ ਗੱਲਬਾਤ ਕਰਦੇ ਹਾਂ ਵੀਰ ਗੁਰਪ੍ਰੀਤ ਦੇ ਨਾਲ ਤੇ ਪਸ਼ੂ ਪੂਰੀ ਇਨਫੋਰਮੇਸ਼ਨ ਆਪਾਂ ਲੈ ਕੇ ਵੀਰ ਤੋਂ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ ਦੋਸਤੋ, ਤਾਂ ਜੋ ਪੂਰੀ ਇਨਫੋਰਮੇਸ਼ਨ ਇਹਨਾਂ ਪਸ਼ੂਆਂ ਦੇ ਰਿਗਾਰਡਿੰਗ ਤੁਹਾਨੂੰ ਸਮਝ ਵਿੱਚ ਆ ਸਕੇ। ਆਓ ਕਰਦੇ ਹਾਂ ਗੱਲਬਾਤ ਜੀ। ਹਾਂਜੀ, ਸਭ ਤੋਂ ਪਹਿਲਾਂ ਵੀਰ ਗੁਰਪ੍ਰੀਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ, ਹੋਰ ਕੀ ਹਾਲ ਚਾਲ ਨੇ?
ਬਹੁਤ ਵਧੀਆ ਵੀਰ, ਠੀਕ ਠਾਕ ਹੋ?
ਕਿਵੇਂ ਚੜ੍ਹਦੀ ਕਲਾ, ਤੁਸੀਂ ਸੁਣਾਓ?
ਹੋਰ ਕਿਵੇਂ ਕਣਕਾਂ ਕੁਣਕਾਂ ਤੂੜੀ ਤੰਦ ਸਾਂਭ ਲਿਆ ਜੀ?
ਆ ਸੰਭੀ ਜਾਂਦੇ ਨਾਲ ਨਾਲ।
ਠੀਕ ਆ ਜੀ। ਪਹਿਰਾਵਾ ਥੋੜਾ ਚੇਂਜ ਕਰਤਾ ਬਾਈ।
ਆ ਥੋੜਾ ਜਿਹਾ ਕੀਤਾ, ਕੰਡ ਕੁੰਡ ਜ਼ਿਆਦੀ ਦੇ ਸੀ, ਥੋੜਾ ਜਿਹਾ ਹੁਣ ਹੌਲੇ ਹੋਈਏ।
ਅੱਛਾ, ਹਾਂ, ਹੌਲੇ ਹੋਈਏ।
ਹਾਂਜੀ।
ਚਲੋ ਚੰਗੀ ਗੱਲ ਹੈ, ਠੀਕ ਆ ਭਰਾ। ਤੇ ਗੁਰਪ੍ਰੀਤ ਵੀਰੇ, ਅੱਜ ਪਸ਼ੂ ਦੋ ਵਿਕਾਊ ਆ, ਇੱਕ ਮੱਝ ਨੀਲੀ ਰਾਵੀ ਦੀ ਲੈ ਜਾਂਦੀ ਹੈ,
ਹਾਂਜੀ, ਦੋ। ਆ ਨੀਲੀ ਰਾਵੀ ਪਿਓਰ।
ਇਹ ਵੀ ਬੜਾ ਵੀਰਾਂ ਦਾ ਹੋਏਗਾ ਸੀ ਸ਼ੌਂਕ ਸੀਗਾ ਤੇ ਇੱਕ ਡਿਮਾਂਡ ਬੜੀ ਆ।
ਆ ਬੜੀ ਜ਼ਿਆਦਾ ਡਿਮਾਂਡ ਆਉਂਦੀ ਨੀਲੀ ਰਾਵੀ ਦੀ।
ਠੀਕ ਆ, ਤੇ ਸੂਈ ਸਵਾਈ ਹੈ ਬਿਲਕੁਲ ਜੀ।
ਹਾਂ, ਇਹ ਸੂਈ ਆ ਤੜਕੇ 5 ਕੁ ਵਜੇ ਤੇ ਜ਼ੋਰ ਪੈ ਗਈ ਸੀ 9 ਵਜੇ।
ਅੱਜ 9 ਵਜੇ ਪੈ ਗਈ ਜੀ।
ਹਾਂ, ਤੇ 10:30 ਵਜੇ ਦੇ ਇਹਦੇ 4 ਲੀਟਰ ਬੋਲਾ ਕੱਢਿਆ।
ਠੀਕ ਆ, ਅੱਛਾ ਜੀ।
ਹਾਂ।
ਲਓ ਵੀ ਦੋਸਤੋ, ਅੱਜ ਮਾਰਨਿੰਗ ਟਾਈਮ ਜਿਹੜੀ 4 ਵਜੇ ਸੂਈ ਆ, ਠੀਕ ਆ, ਤੇ ਜੇਰ ਪ੍ਰੋਪਰ ਜਿਹੜੀ ਆਪਾਂ ਕਹਿ ਦਈਏ ਵੀ ਪੈ ਗਈ ਆ। ਉਹਦੀ ਵੀਡੀਓ ਜਿਹੜੀ ਆ ਵੀਰ ਦੇ ਕੋਲ ਹੈਗੀ ਆ, ਉਹ ਵੀਡੀਓ ਵੀ ਆਪਾਂ ਬੇਸ਼ੱਕ ਤੁਸੀਂ ਦੇਖ ਸਕਦੇ ਹੋ, ਸਕਰੀਨ ਤੇ ਨਾਲ ਚੱਲ ਰਹੀ ਆ। ਠੀਕ ਆ, ਜੋਰ ਪ੍ਰੋਪਰ ਜਿਹੜੀ ਆ ਪੈ ਚੁੱਕੀ ਆ, ਤੇ ਕੋਈ 4 ਕਿਲੋ ਬੌਲੇ ਦੇ ਵਿੱਚੋਂ ਜਿਹੜਾ ਦੁੱਧ ਆ, ਠੀਕ ਆ, ਬੌਲਾ ਜਿਹੜਾ ਆਪਾਂ ਮਾਰਨਿੰਗ ਟਾਈਮ ਵੀਰਾਂ ਦਾ ਵੀ ਬਿਲਕੁਲ ਕੱਢਿਆ ਹੈਗਾ। ਠੀਕ ਆ, ਤੇ ਆਹ ਮੂੰਹ ਮੱਥੇ ਦੀ ਜਿਹੜੀ ਆ ਫੇਸ ਕੁਆਲਿਟੀ ਤੁਸੀਂ ਵੇਖੋ, ਆਹ ਸਿੰਗਾਂ ਦੀ ਬਣਤਰ ਆ। ਤੇ ਥੱਲੇ ਬੱਚਾ ਜਿਹੜਾ ਇਹ ਮੇਲ ਕਾਫ ਆ ਗਿਆ ਜੀ।
ਹਾਂ, ਮਿਲਕ ਆਫ ਆ ਗਿਆ।
ਠੀਕ ਆ, ਥੱਲੇ ਕੱਟਾ ਇਹਦੇ। ਤੇ ਚਵਾਈ ਵੀਰ ਗੁਰਪ੍ਰੀਤ ਤੁਸੀਂ ਆਪ ਹੀ ਕੀਤੀ ਹੋਣੀ ਆ, ਕਿਵੇਂ ਦੀ ਲੱਗੀ ਚਵਾਈ?
ਹਾਂ, ਬਹੁਤ ਚੰਗੀ ਚਵਾਈ ਲੱਗੀ ਨਾ ਨਾ, ਕਿਸੇ ਗੱਲ ਦਾ ਪੂਰ ਛੱਟ ਨਹੀਂ।
ਕੋਈ ਭੂਰ ਛੱਟਾ ਕਿਸੇ ਗੱਲੋਂ ਕੋਈ? ਠੀਕ ਹੈ। ਤੇ ਮੱਝ ਵੈਸੇ ਆਪ ਕਿੰਨਾ ਦੂਜਾ ਸੂਆ ਕਿ ਤੀਜਾ ਜੀ?
ਦੂਜੇ ਸੂਏ।
ਤੀਜੇ, ਦੂਜੇ, ਸੈਕੰਡ ਟਾਈਮਰ ਆ।
ਨਾ ਨਾ, ਦੂਜੇ ਦੂਜੇ ਸੂਏ ਝੋਟੀ।
ਠੀਕ ਆ ਜੀ, ਦੂਜੇ ਸੂਏ ਦੇ ਵਿੱਚ ਸੂਈ ਆ। ਤੇ ਆਹ ਪ੍ਰੋਪਰ ਤੁਸੀਂ ਬੋਡੀ ਬਣਤਰ ਦੇਖੋ, ਮੈਂ ਤੁਹਾਨੂੰ ਹਰ ਪਾਸੇ ਇੱਕ ਵਾਰੀ ਚੈੱਕ ਕਰਾ ਦਿੰਦਾ। ਤੇ ਪਤਲੀ ਚਮੜੀ ਆ ਵੇਖੋ ਜੀ। ਠੀਕ ਆ, ਆਹ ਦੂਰੀ ਤੋਂ ਦਿਖਾ ਦਿੰਦੇ ਆਪਾਂ ਤੁਹਾਨੂੰ ਵੀ ਕਈ ਵੀਰਾਂ ਨੂੰ ਹੁੰਦਾ ਵੀ ਆਪਾਂ ਜ਼ੂਮ ਨਹੀਂ ਦੋਸਤੋ ਲਾਉਂਦੇਗੇ, ਤਾਂ ਬਿਲਕੁਲ ਤੁਸੀਂ ਦੂਰੀ ਤੋਂ ਵੇਖੋ। ਨੀਲੀ ਰਾਵੀ ਦੇ ਵਿੱਚ ਮੈਂ ਜਦੋਂ ਆਪਾਂ ਗੱਲ ਕਰਦੇ ਹਾਂ ਵੀ ਮੀਡੀਅਮ ਹਾਈਟ, ਮੀਡੀਅਮ ਤੋਂ ਤੁਸੀਂ ਪਲੱਸ ਹਾਈਟ ਮੰਨ ਸਕਦੇ ਜੇ। ਨਾਲ HF ਦੀ ਵਹਿੜ ਖੜੀ ਆ। ਕੱਦ ਕਾਠੀ ਜੇਕਰ ਦੋਨਾਂ ਦਾ ਆਪਾਂ ਕੰਪੇਅਰ ਕਰੀਏ ਤੇ ਬਰਾਬਰ ਦੇ ਕੱਦ ਕਾਠ 'ਚ ਲੱਗਦੇ ਆ, ਕੋਈ 2-3 ਇੰਚ ਦਾ ਜਿਹੜਾ ਫਰਕ ਹੋਊਗਾ ਜੇ ਕੰਪੇਅਰ ਕਰਦੇ ਹਾਂ ਆਪਾਂ ਵਹਿੜ ਦੇ ਨਾਲ। ਤੇ ਆਹ ਬੈਕ ਸਾਈਡ ਤੋਂ ਤੁਸੀਂ ਵੇਖੋ ਹਵਾਨਾ, ਪੱਧਰ ਲੇਵਾ, ਕਈ ਵਾਰਾਂ ਵੀਰਾਂ ਨੂੰ ਕੋਈ ਸਮਝ ਨਹੀਂ ਆਉਂਦੀ ਕਿ ਹਨਾ ਵੀ ਕੋਈ ਸਾਈਡ ਜਾਂ ਬਾਈ ਦਾ ਕਿਸੇ ਤਰ੍ਹਾਂ ਦਾ ਕੋਈ ਫਰਕ ਹੋਇਆ ਤੇ ਜਿਹੜਾ ਦੋਸਤੋ ਮੈਂ ਦੱਸਣ ਯੋਗ ਹਾਂ ਵੀ ਜੇ ਕੋਈ ਫਰਕ ਹੁੰਦਾ ਤੇ ਤੋੜ ਕੇ ਆਪਾਂ ਤੁਹਾਨੂੰ ਖੋਲ ਕੇ ਤਸੱਲੀ ਦੇ ਨਾਲ ਜਿਹੜੀ ਦਿਖਾਉਂਦੇ ਆ। ਖੋਲੋ ਭਾਜੀ ਇਹਨੂੰ। ਬਾਕੀ ਪੈਰ ਮਾਰਕਿੰਗ ਜੇਕਰ ਆਪਾਂ ਦੇਖੀਏ ਤੇ ਪੈਰ ਚਾਰੇ ਧੋਤੇ ਆ, ਠੀਕ ਆ। ਹਵਾਨੇ ਦੇ ਦਾਗ, ਜਿਵੇਂ ਆਪਾਂ ਨਾਰਮਲੀ ਗੱਲ ਕਰਦੇ ਆ ਮੱਝਾਂ ਝੋਟੀਆਂ ਦੇ ਵਿੱਚ ਹਵਾਨੇ ਤੇ ਦਾਗ ਆ, ਧੁੰਨ ਦੇ ਥੱਲੇ ਦਾਗ ਆ, ਭਲਾਂ ਹੈਗੀਆਂ ਨੇ, ਠੀਕ ਆ ਜੀ। ਤਾਜੀ ਸੂਈ ਆ, ਭਲਾਂ ਹੈਗੀਆਂ ਨੇ। ਅੱਜ ਮਾਰਨਿੰਗ ਜੇਰ ਪ੍ਰੋਪਰ ਪੈ ਗਈ ਹੈ ਤੇ ਅੱਜ 4 ਵਜੇ ਦੀ ਜਿਹੜੀ ਸੂਈ ਹੈਗੀ ਮਾਰਨਿੰਗ, ਠੀਕ ਆ। ਆ ਤੋਰੋ ਜੀ, ਆ ਕਰੋ ਚੈੱਕ ਜੀ। ਬੈਕ ਸਾਈਡ ਤੋਂ ਦੇਖੋ, ਬਿਲਕੁਲ ਪੱਧਰ ਜਿਹੜਾ ਦੋਸਤੋ ਹਵਾਨਾ ਤੇ ਥਣ ਵੀ ਜਿਹੜਾ ਬਿਲਕੁਲ ਤੁਸੀਂ ਵੇਖੋਗੇ ਚੰਗੀ ਸੋਹਣੀ ਸ਼ੇਪ ਦੇ ਵਿੱਚ ਆ, ਬਿਲਕੁਲ ਐਨ ਮੁੱਠੀ ਵਾਲਾ ਥਣ, ਠੀਕ ਆ। ਠੀਕ ਆ। ਬਾਕੀ ਆਪਸੀ ਜਿਹੜਾ ਥਣਾਂ ਦਾ ਗੈਪ ਅੰਤਰ ਆ ਉਹ ਬਿਲਕੁਲ ਤੁਹਾਡੇ ਸਾਹਮਣੇ ਆ ਜੀ, ਠੀਕ ਆ। ਤੇ ਬਾਕੀ ਦੁੱਧ ਆਪਾਂ ਪੁੱਛ ਲੈਨੇ ਵੀਰ ਨੂੰ ਵੀ ਕਿੰਨੇ ਕ ਦੁੱਧ ਦੀ ਜਿਹੜੀ ਮਾਲਕਣ ਹੋਵੇਗੀ ਇਹ। ਅੱਛਾ ਵੀਰ ਗੁਰਪ੍ਰੀਤ, ਹੁਣ ਤਾਂ ਮੰਨ ਲਓ ਵੀ ਜਿਵੇਂ ਬੌਲੇ ਤੇ ਚੱਲਣ ਡਈ ਆ, ਤੇ ਕੋਈ ਆਸ ਕਰ ਸਕਦੇ ਆ ਵੀ ਕਿੰਨਾ ਕੁ ਮਿਲਕ ਜਿਹੜਾ ਪਾਉਣ ਦੀ ਸੰਭਾਵਨਾ?
ਹਾਂਜੀ,
ਬਾਕੀ ਸੇਵਾ ਦਾ ਦੁੱਧ ਹੁੰਦਾ ਤੇ ਕਿਹਾ ਨਹੀਂ ਜਾ ਸਕਦਾ ਮਤਲਬ ਕਿ ਕਿੰਨਾ ਕੁ।
ਹਾਂ, ਉਹ ਤਾਂ ਸੇਵਾ ਦਾ ਜੇ ਕੋਈ ਪਾਊ, ਪਰ ਬਾਕੀ ਫਿਰ ਵੀ 14-15 ਲੀਟਰ ਦਾ ਨਾਰਮਲ, 13 ਲੀਟਰ ਪਹਿਲੇ ਸੂਏ ਵੀ ਕਹਿਣ ਦਾ ਗੱਲ ਵੀ ਦਿੱਤਾ।
13 ਲੀਟਰ ਪਹਿਲੇ ਸੂਏ ਜੀ?
ਹਾਂ, 15 ਤੇ ਆਰਾਮ ਨਾਲ ਕਰੂਗੀ।
ਠੀਕ ਹੈ, ਠੀਕ ਹੈ ਜੀ।
ਕਰਨਾ ਵੀ ਚਾਹੀਦਾ, ਕਿਸੇ ਗੱਲੋਂ ਕੁਛ ਹੀ ਨਹੀਂ।
ਬਿਲਕੁਲ ਜੀ, ਬਿਲਕੁਲ।
ਜਿਹਨੇ ਬਰੀਡ ਤੇ ਕੰਮ ਕਰਨਾ ਉਹਦੇ ਲਈ ਤਾਂ ਬਹੁਤ ਵਧੀਆ।
ਬਿਲਕੁਲ। ਬਾਕੀ ਚਲੋ ਹੁਣ ਥੱਲੇ ਮੇਲ ਕਾਫ ਸੀ ਨਾ, ਪਰ ਮੈਨੂੰ ਤਾਂ ਉਹਦਾ ਰਿਜ਼ਲਟ ਫਿਰ ਵੀ ਵੇਲੋ ਵਧੀਆ ਦਿੱਤਾ, ਚਾਹੇ ਕਿਸੇ ਨੇ ਕਾਲਾ ਮੋਹਰਾ ਦਾ ਟੀਕਾ ਭਰਾਇਆ ਹੋਵੇ ਤੇ ਬੱਚਾ ਫਿਰ ਵੀ ਅੱਖਾਂ ਅੱਖਾਂ ਬਿੱਲੀਆਂ ਵੇਖੋ ਪਾਤੀਆਂ, ਠੀਕ ਆ।
ਜਿਹਨੇ ਕੰਮ। ਹਾਂਜੀ, ਮੋਹਰਾ ਦਾ ਭਰਾਇਆ ਠੀਕ। ਹਾਂ, ਰਿਜ਼ਲਟ ਫੇਰ ਵੀ ਮੱਥੇ ਦੇ ਵੱਲ ਆ ਗਿਆ।
ਬਾਕੀ ਨੀਲੀ ਰਾਵੀ ਮੈਂ ਤਾਂ ਜਿਹੜੀ ਦੋਸਤੋ ਇਹ ਜ਼ਰੂਰ ਸਿਫਤ ਹੁੰਦੀ ਹੈ ਵੀ ਬੱਚਾ ਚਾਹੇ ਕਈ ਵਾਰ ਇਹ ਚਾਂਸ ਬਣ ਜਾਂਦਾ ਵੀ ਜੇਕਰ ਮੋਹਰਾ ਤੋਂ ਕ੍ਰੋਸ ਹੋਈ ਹੋਵੇ ਤੇ ਬੱਚਾ ਜਿਹੜਾ ਨੀਲੀ ਦਾ ਵੀ ਪਾ ਦਿੰਦੀ ਹੈ, ਠੀਕ ਆ। ਕੱਟੇ ਦੀਆਂ ਅੱਖਾਂ ਜਿਹੜੀਆਂ ਵਾਈਟ ਆ ਗਈਆਂ ਨੇ ਤੇ ਬਾਕੀ ਮਾਰਕਿੰਗ ਜਿਹੜੀ ਬਹੁਤ ਘੱਟ ਆ। ਜੇਕਰ ਇਹਦੇ ਉੱਤੇ ਦੋਸਤੋ ਆਪਾਂ ਨੀਲੀ ਰਾਵੀ ਦਾ ਸੀਮਨ ਵਰਤਿਆ ਹੁੰਦਾ ਤੇ ਹੋ ਸਕਦਾ ਚਾਹੇ ਕੱਟਾ ਸੀ ਤਾਂ ਬਹੁਤ ਚੰਗੇ ਨਿਸ਼ਾਨਾਂ ਦੇ ਵਿੱਚ ਹੋਰ ਚੰਗੀ ਉਮੀਦ ਕਰ ਸਕਦੇ ਸੀ ਆਪਾਂ। ਤੇ ਅੱਗੇ ਜਿਹੜੇ ਵੀਰ ਨੇ ਖਾਸ ਤੌਰ ਤੇ ਤੁਸੀਂ ਬਰੀਡ ਤੇ ਕੰਮ ਕਰਨਾ ਤਾਂ ਵੀ ਤੁਸੀਂ ਜਿਹੜਾ ਦੋਸਤੋ ਇਹ ਪਸ਼ੂ ਲੈ ਕੇ ਜਾ ਸਕਦੇ ਹੋ, ਇਹ ਮੱਝ ਲੈ ਕੇ ਜਾ ਸਕਦੇ ਜੇ। ਤੇ ਚਵਾਈ ਆਪਦੀ ਤਸੱਲੀ ਨਾਲ ਬੌਲੇ ਦੇ ਵਿੱਚ ਆ, ਹੁਣ ਦੋ ਟਾਈਮ ਦੀ ਕਰ ਲਓ ਕੋਈ ਵੀਰ, ਇੱਕ ਟਾਈਮ ਦੀ ਆ ਕੇ ਘਰੇ ਕਰ ਲਈ, ਠੀਕ ਆ। ਤੇ ਇਸ ਤੋਂ ਬਾਅਦ ਵੀਰ ਗੁਰਪ੍ਰੀਤ ਕਿੰਨੀ ਕੁ ਡਿਮਾਂਡ ਇਹਦੀ, ਮੁੱਲ ਕਿੰਨਾ ਕੁ?
ਡਿਮਾਂਡ ਜਿੰਨੀ ਮਰਜ਼ੀ ਕਰ ਲਈਏ, ਇਹਦਾ 1.30 ਰੇਟ ਹੈ।
1.30?
ਹਾਂਜੀ
ਹਾਂ ਠੀਕ ਆ ਭਰਾ, 1.30 ਮਤਲਬ ਕਿ ਡਿਮਾਂਡ ਆ, ਵਿੱਚੋਂ ਕੋਈ ਮਾਣ ਤਾਣ ਮੌਕੇ ਦਾ ਜਾਂ ਖੁੱਲ੍ਹਾ ਕਰ ਦੋਗੇ ਦੱਸੋ ਜੀ।
ਹਾਂਜੀ, ਕਰ ਦਾਂਗੇ ਮਾਣ ਤਾਣ।
ਫਿਰ ਵੀ ਕੋਈ ਦੱਸੋ ਭੈਣ ਭਰਾਵਾਂ ਨੂੰ ਕਿੰਨਾ ਕੁ ਰਾਹ ਮਿਲ ਜੇ ਜੀ।
ਕੋਈ ਨਹੀਂ, ਛੱਡਾਂਗੇ ਰਾਹਦਾਰੀ, ਕੋਈ ਦੂਰੋਂ ਭੈਣ ਭਰਾ ਆਉਂਦਾ ਤੇ ਕਰਾਂਗੇ ਮਾਣ ਤਾਣ ਪੂਰਾ ਉਹਨਾਂ ਦਾ।
ਠੀਕ ਹੈ ਜੀ। ਖਰਚੇ ਉੱਪਰ ਬਹੁਤ ਜ਼ਿਆਦਾ ਪੈ ਜਾਂਦੇ ਆ ਵੀਰ ਟਰਾਂਸਪੋਰਟ ਦੇ ਦੂਜੇ ਤੀਜੇ, ਤੇ ਉਹ ਵੇਖ ਕੇ ਜਿਹੜੇ ਕਿਸੇ ਭੈਣ ਭਰਾ ਦੇ ਕੋਈ ਦਿਲ ਨੂੰ ਮਨ ਨੂੰ ਲੱਗਦੀ ਹੋਈ ਚੀਜ਼, ਇੱਥੇ ਆਣ ਕੇ ਚਵਾਈ ਫਿੱਟ ਬਹਿੰਦੀ ਹੈ ਸਾਰਾ ਕੁਛ, ਤੇ ਕਰ ਦਿਓ ਵਿੱਚੋਂ ਖੁੱਲਾ ਮਾਨਤਾਨ।
ਹਾਂ, ਬਹੁਤ ਜ਼ਿਆਦਾ ਪੈ ਜਾਂਦੇ। ਹਾਂ, ਹਾਂ, ਕਰਾਂਗੇ ਪੂਰਾ।
ਠੀਕ ਆ ਵੀ ਦੋਸਤੋ, ਪਹਿਲੇ ਨੰਬਰ ਤੇ ਇਹ ਵੀਰ ਦੇ ਕੋਲ ਮੱਝ ਸੀਗੀ, ਠੀਕ ਆ, ਨੀਲੀ ਰਾਵੀ ਦੀ। ਇਹ ਤੁਹਾਨੂੰ ਆਪਾਂ ਦਿਖਾਤੀ ਇੱਕ ਵਾਰੀ ਪ੍ਰੋਪਰ, ਮੈਂ ਤੁਹਾਨੂੰ ਮੋਟੇ ਤੌਰ ਤੇ ਫਿਰ ਦਿਖਾ ਦਿੰਦਾ ਜੀ। ਆਹ ਫੇਸ ਕੁਆਲਿਟੀ ਆ, ਸਿੰਗੀ ਸੁੰਗੀ ਸੋਹਣੀ ਆ, ਠੀਕ ਆ, ਬਿਲਕੁਲ ਗੋਲ ਜਿਹਾ ਸਿੰਗ ਆ, ਛੋਟਾ। ਤੇ ਆਹ ਜਿਹੜਾ ਤੁਸੀਂ ਕਰੋ ਚੈੱਕ ਜੀ, ਉਲਟ ਬਹਿਣੀ ਵਾਲੇ ਪਾਸੇ ਤੋਂ ਥਣ। ਠੀਕ ਆ। ਇੱਕ ਜਿਹੜੀ ਦੋਸਤੋ ਹੋਰ ਤੋਹਫਾ ਚੀਜ਼ ਹੀ ਆ, ਆਹ ਵੇਖੋ ਵੈੜ ਵੀ ਵੀਰ ਦੇ ਕੋਲੇ ਆ, ਠੀਕ ਆ, ਸੂਈ ਸਵਾਈ ਆ ਵੱਛੀ, ਤੇ ਇਹਦੀ ਵੀ ਡਿਟੇਲ ਆਪਾਂ ਲੈ ਲੈਂਦੇ ਆ, ਠੀਕ ਆ। ਤਾਜੀ ਸੂਈ ਲੱਗਦੀ ਆ, ਬਾਕੀ ਗੱਲਬਾਤ ਕਰਦੇ ਆ। ਵੀਰ ਗੁਰਪ੍ਰੀਤ, ਕੀ ਇਸ ਵੈੜ ਦੀ ਫਿਰ ਡਿਟੇਲ ਆ ਵੀਰ?
ਇਹਨੂੰ ਅੱਜ ਚੌਥਾ ਦਿਨ ਜੇ ਸੂਈ ਨੂੰ।
ਚੌਥਾ ਦਿਨ।
ਹਾਂਜੀ।
ਵੱਡੀ ਵੈੜ ਆ ਕਾਫੀ ਇਹ ਤੇ।
ਬਹੁਤ ਜ਼ਿਆਦਾ ਵੱਡੀ।
ਹਾਂ, ਕੋਈ ਮਿਲਕ ਮੁਲਕ ਦਾ ਦੱਸਿਆ ਕੋਈ ਕੀ ਰਿਕਾਰਡ ਰਿਹਾ?
ਹਾਂ, ਇਹਦੇ ਪਹਿਲੇ ਸੂਏ ਆਂਦੇ ਆ ਵੀ ਰਿਹਾ 28 ਤੋਂ 29 ਲੀਟਰ। ਤੇ ਵੈਸੇ ਕਰਮ ਵਾਲੀ ਹੁਣ ਵੀ ਅੱਜ ਚੌਥੇ ਦਿਨ ਤੇ ਬੌਲੇ ਕੀਤੀ ਫਿਰਦੀ 24-25 ਲੀਟਰ।
28 ਤੋਂ 29। ਅੱਛਾ ਜੀ।
ਹਾਂਜੀ।
ਲਓ ਜੀ।
ਭਾਵੇਂ ਕੋਈ ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ।
ਠੀਕ, ਸੂਆ ਦੂਜਾ ਹੀ ਸੂਈ ਹੈ?
ਦੂਜਾ ਸੂਆ।
ਦੂਜਾ ਸੂਆ ਦੋਸਤੋ, ਸੈਕੰਡ ਲੈਕਟੇਸ਼ਨ ਦੇ ਵਿੱਚ ਸੂਈ ਆ। ਤੇ ਅੱਜ
ਐਤਕੀ ਨਾਰਮਲ ਹੀ ਲੱਗਦਾ ਕਿ 35-36 ਲੀਟਰ ਕਰੂਗੀ।
ਅੱਛਾ ਜੀ।
ਹਾਂ, ਕਿਉਂਕਿ ਇਹ ਚੌਥਾ ਦਿਨ ਆ।
ਹਾਂ।
ਬੌਲੇ ਦੀ ਸਟਾਰਟਿੰਗ ਬੜੀ ਚੰਗੀ।
ਕਮਾਲ ਦੀ ਆ ਹਨਾ।
ਬਹੁਤ ਜ਼ਿਆਦਾ।
ਠੀਕ ਆ। ਬਾਕੀ ਆਹ ਜਿਹੜੀ ਦੋਸਤੋ ਫੇਸ ਕੁਆਲਿਟੀ ਦੇਖੋ ਵੱਛੀ ਦੀ, ਠੀਕ ਆ। ਤੇ ਥੱਲੇ ਜਿਹੜਾ ਮੇਲ ਕਾਫ ਆ, ਠੀਕ ਆ, ਥੱਲੇ ਵੱਛਾ, ਤੇ ਵੱਛਾ ਵੀ ਵੇਖੋ ਹਨਾ, ਵੀ ਕਈ ਵਾਰ ਹੋ ਜਾਂਦਾ ਵੀ ਕਿਸੇ ਭੈਣ ਭਰਾ ਦਾ ਸ਼ੌਂਕ ਹੁੰਦਾ ਵੀ ਮਗਰ ਵੱਛੀ ਆ, ਪਰ ਇਹ ਤਾਂ ਜਿਹੜੀ ਦੋਸਤੋ ਕੁਦਰਤੀ ਚੀਜ਼ ਆ। ਪਰ ਇੱਕ ਵਾਰੀ ਤੁਸੀਂ ਵੈੜ ਦਾ ਜਿਹੜਾ ਦੋਸਤੋ ਹਵਾਨਾ ਵੀ ਦੇਖੋਗੇ, ਪੂਰਾ ਬਾਡੀ ਬਣਤਰ ਦੇਖੋਗੇ ਤਾਂ ਪੂਰੀ ਵੱਡੇ ਕੱਦ ਕਾਠ ਦੇ ਵਿੱਚ ਤੇ ਹੈਵੀ ਬਾਡੀ weight ਆ, ਪੂਰੇ ਸਰੀਰ ਵਜਨ ਦੀ ਭਾਰੀ ਆ, ਠੀਕ ਆ। ਆਹ ਹਵਾਨੇ ਵਾਲੇ ਪਾਸੇ ਮੈਂ ਮਰਾਉਣਾ ਤੁਹਾਨੂੰ ਗਿੱਠਾ, ਆ ਜਾਓ। ਆਹ ਵੇਖੋ ਜੀ, ਆਹ ਕਰੋ ਚੈੱਕ ਜੀ। ਬਾਈ ਗੁਰਪ੍ਰੀਤ, ਇਹਨੂੰ ਕਹਿੰਦੇ ਆ ਗਿੱਠ ਗਿੱਠ ਤੇ ਥਣ?
ਇਹਨੂੰ ਕਹਿੰਦੇ ਜੀ।
ਅੱਛਾ ਜੀ।
ਇਹ ਤਾਂ ਫੁੱਟ ਫੁੱਟ ਤੋਂ ਬਾਹਰ ਆ ਫਿਰਦਾ ਸਾਰਾ।
ਆਹ ਲਓ ਜੀ, ਲਓ ਵੀ ਭਰਾਵੋ ਕਰੋ ਚੈੱਕ। ਵੰਡ ਵੁੰਡ ਬਹੁਤ ਜ਼ਿਆਦਾ ਸੋਹਣੀ ਹੈ ਥਣਾਂ ਦੀ, ਤੇ ਖੋਲ ਕੇ ਆਪਾਂ ਜਿਹੜਾ ਤੁਹਾਨੂੰ ਤੋੜ ਕੇ ਦਿਖਾਉਣੇ ਆ ਤਾਂ ਜੋ ਹੋਰ ਗੱਲਬਾਤ ਸਮਝ ਆਵੇ। ਭਾਜੀ ਖੋਲ ਲਿਓ ਉਹਨੂੰ ਵੀ ਤੋਰੀਏ। ਆਹ ਲਓ ਜੀ, ਬਾਕੀ ਇਹ ਟੈਗ ਲੱਗਾ ਹਨਾ ਜੀ?
ਹਾਂਜੀ, ਹਾਂ, ਨਾਮ ਲਿਖਿਆ ਵਾ।
ਇਹ ਨਾਮ ਇਹਦਾ ਲਿਖਿਆ ਉੱਤੇ? 28 ਨੰਬਰ ਸੀਮਾ ਹੈ।
ਹਾਂਜੀ।
ਲਓ ਵੀ ਦੋਸਤੋ, ਸੀਮਾ ਆ ਗਈ ਹੈ। ਹੈਂ। ਵੈੜ ਵੱਡੇ ਕੱਦ ਕਾਠ ਦੀ ਹੈ ਦੋਸਤੋ, ਕੱਦ ਬੁੱਤ ਵੇਖੋਗੇ ਵੱਡਾ, ਤੇ HF purity ਦੇ ਵਿੱਚ ਜਿਹੜੀ ਹੈ HF ਆ। ਤੇ ਹਵਾਨਾ ਲੇਵਾ ਤੁਸੀਂ ਜਿਹੜਾ ਦੋਸਤੋ ਆਪ ਜੱਜਮੈਂਟ ਕਰ ਸਕਦੇ ਹੋ, ਠੀਕ ਹੈ ਜੀ। ਫੁੱਲ ਵੱਡੀ ਹਾਈਟ, ਥਣ ਲੇਵਾ ਬਹੁਤ ਵਧੀਆ ਵੀ 23-24 ਲੀਟਰ ਦਾ ਜਿਹੜਾ ਵੀਰਾਂ ਦਾ ਵੀ ਸਟਾਰਟਿੰਗ ਕੀਤੀ ਹੈ ਬੌਲੇ ਦੇ ਵਿੱਚ ਇਸ ਵੈੜ ਨੇ। ਰੋਕ ਲਿਓ ਜੀ ਇੱਥੇ।
ਲਓ ਵੀ ਦੋਸਤੋ, ਨਾਮ ਵੀ ਜਿਹੜਾ ਇਹਦਾ ਬਿਲਕੁਲ ਰੱਖਿਆ ਗਿਆ ਜਿੱਥੋਂ ਸ਼ੈੱਡ ਚੋਂ ਆਈ ਹੈ। ਵੀਰ ਗੁਰਪ੍ਰੀਤ, ਇਹ ਪਿੱਛੋਂ ਸ਼ੈੱਡ ਚੋਂ ਫਿਰ ਆਈ ਹੈ?
ਇਹ ਨਾ ਪਹਿਲਾ ਸੀਜ਼ਨ ਪਹਿਲੇ ਸੂਏ ਹੀ ਉਹਨਾਂ ਫਾਰਮ ਚੋਂ ਲਈ।
ਫਾਰਮ ਚੋਂ।
ਹਾਂ, ਚੋਈ ਘਰ ਆ ਉਹਨੇ।
ਠੀਕ ਆ, ਚੋਈ ਘਰੇ ਆ ਘਰੇਲੂ ਕਿਸੇ ਵੀਰ ਨੇ?
ਘਰੇਲੂ ਕਿਸੇ ਵੀਰ ਨੇ ਚੋਈ।
ਠੀਕ ਆ, ਫਾਰਮ ਦੀ ਜਿਹੜੀ ਦੋਸਤੋ ਇਹ ਵੱਛੀ ਆ ਤੇ ਪੈਸੇ ਵੀ ਚੰਗੇ ਖਰਚ ਕਰਨੇ ਪੈਣੇ ਆ ਵੀ ਕਿਉਂਕਿ ਦੁੱਧ ਵਾਲੀ ਹੈ ਜਿਹੜੀ ਬਰੀਡ ਦੇ ਵਿੱਚ ਵੀ ਪੂਰੀ ਹੈ ਤੇ ਦੁੱਧ ਵਾਲੀ ਜਿਹੜੀ ਹੈ ਦੋਸਤੋ ਇਹ ਵਹਿੜ ਆ, ਠੀਕ ਆ। ਤੇ ਨਾਰਮਲੀ ਜੇਕਰ ਆਪਾਂ ਗੱਲ ਕਰੀਏ ਤਾਂ ਪੈਸਾ ਜਿਹੜਾ ਦੋਸਤੋ ਲਾ ਕੇ ਫਿਰ ਪਸ਼ੂ ਖਰੀਦਿਆ ਜਾਂਦਾ ਜੇਕਰ ਥੋੜ੍ਹਾ ਜਿਹਾ ਵੱਧ ਚਵਾਈ ਵਾਲਾ ਹੋਵੇ। ਤੇ ਵੈਸੇ ਉਮੀਦ ਕਿੰਨੀ ਕੁ ਕਰਦੇ ਆ ਮਿਲਕ ਦੀ ਇਹਦੀ ਜੀ?
ਨਾਰਮਲ 35 ਲੀਟਰ ਆਰਾਮ ਨਾਲ ਹੀ ਦੇਣਾ ਚਾਹੀਦਾ, ਜੇ ਸਿਆਲ ਹੁੰਦਾ ਤਾਂ 40 ਵੀ ਦੇ ਸਕਦੀ।
35। ਠੀਕ ਹੈ ਜੀ।
ਹਾਂ, ਕਿਉਂਕਿ ਅੱਗੇ ਥੋੜ੍ਹਾ ਜਿਹਾ ਮੌਸਮ ਤੁਹਾਨੂੰ ਪਤਾ ਹੋਵੇ,
ਗਰਮੀ ਦਾ ਬਿਲਕੁਲ ਜੀ।
ਪਰ ਵੈਸੇ ਇਹਨੂੰ ਪਰਵਾਹ ਕੋਈ ਨਹੀਂ ਗਰਮੀ ਦੀ।
ਮੈਨੂੰ ਲੱਗਦਾ ਵੀ ਇੱਥੇ ਵੀ ਘੱਟੋ ਘੱਟ ਵੀ ਅੱਧਾ ਘੰਟਾ ਹੋ ਗਿਆ, ਡੇਢ ਘੰਟਾ ਦਾ।
ਹਾਂ, ਹੋ ਗਿਆ, ਨਾਰਮਲ ਹੋ ਗਿਆ।
ਠੀਕ ਹੈ, ਹੌਕਾ ਨਹੀਂ ਭਰਿਆ ਜਾਂ ਕੋਈ ਉੜੰਬ ਦੀ ਨਹੀਂ ਪਈ ਕਿਸੇ ਤਰ੍ਹਾਂ ਵੀ।
ਫਿਰ ਚਾਰੂ ਬਹੁਤ ਜ਼ਿਆਦਾ
ਤੇ ਬਾਕੀ ਤਸੀਰ ਪਸ਼ੂ ਦੀ ਆਪੋ ਆਪਣੀ ਹੁੰਦੀ ਹੈ ਵੀ ਨਾਰਮਲੀ ਆਪਾਂ ਕਹਿ ਦਿੰਦੇ ਹਾਂ ਦੋਸਤੋ HF ਵਹਿੜਾਂ ਹੌਂਕਦੀਆਂ ਨੇ ਜਾਂ ਕੁਛ ਵੀ ਆ, ਕਈ ਵਾਰ ਵੱਖੋ ਵੱਖਰੇ ਸੀਮਨ ਦਾ ਫਰਕ ਵੀ ਪੈ ਜਾਂਦਾ, ਬਲੱਡ ਲਾਈਨ ਦਾ ਫਰਕ ਪੈ ਜਾਂਦਾ, ਉਹਦੇ ਕਰਕੇ ਵੀ ਕਿਤੇ ਨਾ ਕਿਤੇ ਗਰਮੀ ਪਸ਼ੂ ਹੋ ਸਕਦਾ ਵੀ ਘੱਟ ਮਨਾਉਂਦਾ ਹੋਵੇ।
ਪੈ ਜਾਂਦਾ।
ਤੇ ਗੁਰਪ੍ਰੀਤ ਵੀਰੇ, ਲੈਣ ਦੇਣ ਦਾ ਕੀ ਹੈ, ਕੀ ਡਿਮਾਂਡ ਫਿਰ?
ਕਰਨ ਨੂੰ ਜਿੱਡੀ ਵਹਿੜ ਆ, ਭਾਵੇਂ 1.25 ਲੱਖ ਕੀਤੀ ਜਾਈਏ ਭਾਵੇਂ ਇੱਕ ਵੀਹ, ਪਰ ਇੱਕ ਦਸ ਦੀ ਦੇਣੀ ਹੈ।
ਹਾਂਜੀ, ਇੱਕ ਦਸ ਦੇ।
ਹਾਂਜੀ।
ਠੀਕ ਹੈ ਜੀ, 1,10,000 ਜਿਹੜੀ ਦੋਸਤੋ ਲੈ ਦੇ ਵਾਲਾ ਹਾਂ ਨਾਲ ਹੀ ਗੱਲਬਾਤ ਆ, ਇਹ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਠੀਕ ਹੈ ਜੀ, ਡਿਮਾਂਡ ਵੀਰਾਂ ਦਾ ਕਰਨ ਨੂੰ ਜਿੰਨੀ ਉੱਤੇ ਮਰਜ਼ੀ ਕਰੀ ਜਾਈਏ। ਤੇ ਇਹ ਦੋ ਅੱਜ ਨਗ ਸੀਗੇ ਬਾਈ ਦੇ ਕੋਲ ਵਿਕਾਊ, ਜ਼ਰੂਰ ਤੁਸੀਂ ਹੱਥ ਪਾ ਸਕਦੇ ਹੋ ਘਰੇ, ਉਸ ਤੋਂ ਪਹਿਲਾਂ ਤਸੱਲੀ ਕਰ ਲਿਓ ਚਵਾਈ ਕਰਕੇ। ਤੇ ਗੁਰਪ੍ਰੀਤ ਵੀਰੇ ਨੰਬਰ ਆਪਣੇ ਜ਼ਰੂਰ ਦੇ ਦੇ।
99157 80777, 98771 84848।
ਠੀਕ ਹੈ ਜੀ। ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।